ਵੱਡਾ ਮੁੱਦਾ ਸੀ ਤੇ ਅਸੀਂ ਪੰਜ ਮਿੰਟ ਸੜਕ ਬੰਦ ਕਰੀ ਸੀ ਤੇ ਪ੍ਰਸ਼ਾਸਨ ਢੇਰੀ ਹੋ ਗਿਆ ਸੀ ਉੱਥੇ ਜਾ ਕੇ। ਸਾਡੇ ਬਾਪੂ ਨੂੰ ਉੱਨੀ ਇੱਕੀ ਕੁਛ ਹੁੰਦਾ ਡੱਲੇਵਾਲ ਸਾਹਿਬ ਨੂੰ, ਤਾਂ ਅਗਲਾ ਪ੍ਰਸ਼ਾਸਨ ਸੋਚੂਗਾ ਕੀ ਹੁੰਦਾ। ਸਾਡੀ ਮੀਟਿੰਗ ਸੈਂਟਰ ਨਾਲ ਕਰਾਈ ਜਾਵੇ। ਪੰਜਾਬ ਸਰਕਾਰ ਨੂੰ ਵੀ ਚੇਤਾਵਨੀ ਆ, ਪੰਜਾਬ ਸਰਕਾਰ ਤਾਂ ਇੱਕ ਰੋਡ ਤੇ ਜੜ ਆ, ਜਿਵੇਂ ਰੋਡ ਤੇ ਜੜ ਨਹੀਂ ਹੁੰਦੀ, ਇੰਨੀ ਕੁ ਪੰਜਾਬ ਸਰਕਾਰ ਦੀ ਤਾਕਤ ਆ। ਜਦੋਂ ਲੋਕ ਅੱਗੇ ਸੜਕਾਂ ਤੇ ਖੜ ਕੇ ਪੰਜਾਬ ਸਰਕਾਰ ਦਾ ਕੁਛ ਨਹੀਂ ਵੱਟਿਆ ਜਾਣਾ। ਅਸੀਂ ਤਾਂ ਸੀਐਮ ਨੂੰ ਵੀ ਕਹਿਣੇ ਆ, ਜਿੰਨੇ ਸਾਡੇ ਮੰਤਰੀ ਆ ਆਸੇ ਪਾਸੇ ਮਲੋਟ ਤੋਂ ਆ, ਖੁੱਡੀਆਂ ਤੋਂ ਆ, ਖੁੱਡੀਆਂ ਸਾਹਿਬ ਛੇਤੀ ਤੋਂ ਛੇਤੀ ਇਸ ਮਸਲੇ ਦਾ ਹੱਲ ਕੀਤਾ ਜਾਵੇ, ਨਹੀਂ ਆਉਣ ਵਾਲੇ ਦਿਨਾਂ ਵਿੱਚ ਭਾਰੀ ਸੰਘਰਸ਼ ਕਰਕੇ ਅਸੀਂ ਸੜਕਾਂ ਜਾਮ ਕਰਾਂਗੇ ਜੇ ਦੋ ਚਾਰ ਦਿਨਾਂ ਵਿੱਚ ਮੀਟਿੰਗ ਨਾ ਹੋਈ। ਇਹ ਸਾਡੀ ਚੇਤਾਵਨੀ ਹੈ ਖੋਸੇ ਜਥੇਬੰਦੀ ਵੱਲੋਂ, ਕਿਉਂਕਿ ਸਾਨੂੰ ਵੀ ਉੱਤੋਂ ਕਾਲ ਆ ਜਾਂਦੀ ਆ। ਜਿੰਨਾ ਚਿਰ ਸਾਡੀ ਕੋਈ ਮੀਟਿੰਗ ਦਾ ਹੱਲ ਨਹੀਂ, ਸਾਡੇ ਐਮਐਸਪੀ ਦਾ ਹੱਲ ਨਹੀਂ, ਸਾਡੀਆਂ ਮੰਗੀਆਂ ਹੋਈਆਂ ਮੰਨਾਂ ਮੰਗਾਂ ਪਿਛਲੇ ਦੋ ਸਾਲਾਂ ਚੋਂ ਡੇਢ ਚ ਅਸੀਂ ਬਹਿ ਕੇ ਸੱਤ ਸੌ ਜਣਾ ਸ਼ਹੀਦ ਕਰਵਾ ਕੇ ਆਏ ਆ। ਸ਼ੁਭਕਰਨ ਸ਼ਹੀਦ ਹੋਇਆ ਸਾਡੇ ਅੱਖਾਂ ਦੇ ਸਾਹਮਣੇ, ਅੰਮ੍ਰਿਤਪਾਲ ਵਰਗਿਆਂ ਦੇ ਜਬਾੜੇ ਤੋੜ ਦਿੱਤੇ ਗਏ ਆ, ਕਿਉਂਕਿ ਉਹ ਬੇਘਰ ਕਰ ਛੱਡਤੇ ਸਰਕਾਰ ਨੇ, ਕਿਉਂਕਿ ਉਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ। ਜੋ ਲਖੀਮਪੁਰ ਖੀਰੀ ਵਿੱਚ ਕਿਸਾਨ ਦਰੜਿਆ, ਪੱਤਰਕਾਰ ਦੀ ਮੌਤ ਹੋਈ ਆ, ਉਹਨਾਂ ਦਾ ਇਨਸਾਫ ਵੀ ਉਸ ਮੰਗਾਂ 'ਚ ਆ, ਕਿਉਂਕਿ ਐਮਐਸਪੀ ਸਾਡੇ ਵਾਸਤੇ ਜ਼ਰੂਰੀ ਆ। ਜੇ ਐਮਐਸਪੀ ਦਾ ਗਰੰਟੀ ਕਾਨੂੰਨ ਨਾ ਮਿਲਿਆ, ਆਉਣ ਵਾਲੇ ਦੇਸ਼ ਵਿੱਚ ਪਤਾ ਨਹੀਂ ਕਿਹੋ ਜਿਹੇ ਹਾਲ ਹੋ ਜਾਣਗੇ। ਅਸੀਂ ਬੇਨਤੀ ਕਰਦੇ ਹਾਂ ਦੋਵਾਂ ਸਰਕਾਰਾਂ ਨੂੰ, ਕਿਉਂਕਿ ਇਸ ਮਸਲੇ ਦਾ ਹੱਲ ਕੀਤਾ ਜਾਵੇ, ਨਹੀਂ ਆਉਣ ਵਾਲੇ ਦਿਨਾਂ ਵਿੱਚ ਸਰਕਾਰਾਂ ਆਪ ਵੇਖ ਲੈਣਗੀਆਂ ਕੀ ਹੁੰਦਾ, ਕਿਉਂਕਿ ਅੱਜ ਟ੍ਰੇਨਾਂ ਬੰਦ ਆ, ਕੱਲ੍ਹ ਨੂੰ ਵੱਡੇ ਰੋਡ ਬੰਦ ਹੋ ਸਕਦੇ ਆ, ਉਹਦਾ ਪ੍ਰਸ਼ਾਸਨ ਜ਼ਿੰਮੇਵਾਰ ਆ। ਸੀਆਈਡੀ ਨੇ ਚੱਪੇ ਚੱਪੇ ਦੀ ਰਿਪੋਰਟ ਦੇਣੀ ਹੈ ਬਈ ਕੀ ਹੋ ਰਿਹਾ। ਸਾਡੀਆਂ ਮੰਗੀਆਂ ਹੋਈਆਂ ਮੰਨਾਂ ਮੰਗਾਂ ਲਾਗੂ ਕੀਤੀਆਂ ਜਾਣ। ਆਉਣ ਵਾਲੇ ਟਾਈਮ ਵਿੱਚ ਜਦੋਂ ਸਾਨੂੰ ਸੰਯੁਕਤ ਮੋਰਚੇ ਦੀ ਕੋਈ ਕਾਲ ਆਊਗੀ, ਟ੍ਰੇਨ ਟਰੂਰ ਤਾਂ ਤੁਸੀਂ ਆਉਣ ਤੋਂ ਚੱਕ ਹੀ ਲਿਓ, ਕੀ ਪਤਾ ਦੋ ਦੋ ਮਹੀਨੇ ਬੰਦ ਕਰਨੀਆਂ ਪੈ ਜਾਣ। ਅੱਜ ਤਾਂ ਇੱਕ ਦਿਨ ਦਾ ਦਿੱਤਾ ਸੀ ਨਾ, ਤਿੰਨ ਘੰਟਿਆਂ ਦਾ, ਬਾਰਾਂ ਤੋਂ ਤਿੰਨ, ਹੋ ਸਕਦਾ ਮਹੀਨਾ ਮਹੀਨਾ ਦੇਣਾ ਪੈ ਜੇ। ਪਰ ਜਦੋਂ ਡੱਲੇਵਾਲ ਸਾਹਿਬ ਨੂੰ ਕੁਝ ਹੋਇਆ, ਉਸ ਤੋਂ ਬਾਅਦ ਪਤਾ ਨਹੀਂ ਕਿਹੋ ਜਿਹੇ ਹਾਲਾਤ ਹੋ ਜਾਣਗੇ। ਪਰ ਸਰਕਾਰ ਨੂੰ ਅਸੀਂ ਪਹਿਲਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਕਿਉਂਕਿ ਪਬਲਿਕ ਸਾਰੀ ਖਨੌਰੀ ਜਾ ਰਹੀ ਆ, ਉਹਦਾ ਵੀ ਪ੍ਰਬੰਧ ਸਰਕਾਰ ਉੱਥੇ ਕਰੇ, ਕਿਉਂਕਿ ਉੱਤੋਂ ਸਿਆਲ ਦੇ ਦਿਨ ਆ, ਠੰਡ ਦਾ ਟਾਈਮ ਆ, ਸਾਰਾ ਕੁਝ ਸਰਕਾਰ ਕਰ ਸਕਦੀ ਆ। ਪਰ ਕਹਿਣ ਤੋਂ ਭਾਵ ਆ ਵੀ ਸਾਡੀ ਮੀਟਿੰਗ ਕਰਾ ਕੇ ਸਾਡੇ ਮਸਲੇ ਦਾ ਹੱਲ ਕਰਾਇਆ ਜਾਵੇ। ਮੰਗੀਆਂ ਹੋਈਆਂ ਮੰਗਾਂ, ਪਰਸੋਂ ਅਮਿਤ ਸ਼ਾਹ ਬੋਲੀ ਜਾਂਦਾ ਸੀ ਲੋਕ ਸਭਾ 'ਚ ਵੀ ਇਹਨਾਂ ਦੀ ਜਿਹੜੀ ਆ ਆਮਦਨ ਦੁੱਗਣੀ ਕਰਤੀ। ਦੁੱਗਣੀ ਕਿਹੜੇ ਪਾਸੋਂ ਕਰਤੀ? ਪੰਦਰਾਂ ਪੰਦਰਾਂ ਕਿਲੋ ਕਾਟ ਲੱਗੀ ਆ ਝੋਨਿਆਂ ਨੂੰ। ਆਉਣ ਵਾਲੇ ਦਿਨਾਂ ਵਿੱਚ ਮੈਂ ਬਾਈਆਂ ਨੂੰ ਵੀ ਬੇਨਤੀ ਕਰਦਾ, ਵੱਧ ਕੇ ਠੇਕੇ ਤੇ ਤੁਸੀਂ ਜ਼ਮੀਨ ਲੈਂਦੇ ਆ, ਮੁੜ ਕੇ ਰੱਸਾ ਗਲ ਨੂੰ ਆਉਂਦਾ। ਆਪਦਾ ਸੋਚ ਸਮਝ ਕੇ ਲਓ ਜ਼ਮੀਨ ਵੀ। ਆਉਣ ਵਾਲੇ ਹਾਲਾਤ ਇਹਨਾਂ ਨੇ ਸਾਡੇ ਪਿੰਡ ਦੇ ਨਾਲ ਸੈਲੋ ਲੱਗ ਰਿਹਾ ਚਾਰ ਸੌ ਕਿੱਲੇ 'ਚ।
ਇੱਥੇ ਦੌਲੇ ਪਿੰਡ ਦੇ ਨਾਲ ਇੱਕ ਸੈਲੋ ਲੱਗ ਰਿਹਾ, ਆਪਣੀਆਂ ਜੜਾਂ ਵੱਢ ਰਹੇ ਆ, ਪਰ ਆਪਾਂ ਸੰਭਲ ਕੇ ਚੱਲ ਗਏ, ਲੀਡਰਾਂ ਦਾ ਖੇੜਾ ਛੱਡ ਗਏ, ਆਪਣੀ ਰੋਟੀ ਨੂੰ ਬਣਾਉਣਾ ਬਚਾਉਣਾ। ਰੋਟੀ ਅੱਜ ਆਪਣੀ ਥਾਲੀ ਚੋਂ ਚੱਕ ਰਹੇ ਆ। ਜਿੰਨਾ ਚਿਰ ਆਪਣੀ ਰੋਟੀ ਨਹੀਂ ਬਚਾ ਸਕਦੇ, ਓਨਾ ਚਿਰ ਕੋਈ ਆਪਣਾ ਲੀਡਰ ਨਹੀਂ, ਕੁਛ ਨਹੀਂ। ਇਹਨਾਂ ਕੋਲੇ ਝੂਠ ਆ। ਇੱਥੇ ਚਾਰ ਦਿਨ ਹੋ ਗਏ ਪਹਿਲਾਂ ਇਲੈਕਸ਼ਨ ਹੋਇਆ, ਕਿੱਡੇ ਕਿੱਡੇ ਗੱਪ ਛੱਡਿਆ, ਗਿੱਦੜਬਾਹਾ ਬਦਲਤਾ, ਸੀਵਰੇਜ ਪੈ ਗਿਆ, ਸਭ ਕੁਝ ਗੱਲਾਂ। ਸਰਕਾਰ ਨੂੰ ਬੇਨਤੀ ਕਰਦੇ ਆ, ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ, ਸੀਆਈਡੀ ਜਾਵੜੇਣੀ ਆ, ਸਾਡੇ ਮਸਲੇ ਦਾ ਹੱਲ ਹੋਣਾ ਚਾਹੀਦਾ। ਸਾਡੇ ਬਾਪੂ ਡੱਲੇਵਾਲ ਨੂੰ ਕੁਝ ਵੀ ਨਹੀਂ ਹੋਣਾ ਚਾਹੀਦਾ। ਤੁਰੰਤ ਕਰ ਸਕਦੇ ਆ, ਮੀਟਿੰਗਾਂ ਕਿਉਂ ਨਹੀਂ ਕਰ ਸਕਦੀ ਸੈਂਟਰ ਸਰਕਾਰ? ਸਾਡੀਆਂ ਮੰਗੀਆਂ ਹੋਈਆਂ ਮੰਗਾਂ, ਸਾਢੇ ਸੱਤ ਸੌ ਜਣਾ ਸ਼ਹੀਦ ਕਰਤਾ ਸੀ ਉੱਥੇ ਬਾਰਡਰਾਂ ਤੇ, ਪਰ ਸਾਡੀਆਂ ਮੰਗਾਂ ਅਜੇ ਲਾਗੂ ਨਹੀਂ ਹੋਈਆਂ। ਚਿੱਠੀ ਲਿਖ ਕੇ ਭੇਜ ਦਿੰਦੇ ਆ, ਸਰਕਾਰ ਨੂੰ ਭੇਜ ਦਿੰਦੇ ਆ, ਇਹ ਗਾਂਹ ਘੱਲ ਦਿੰਦੇ ਆ। ਲਿਖਤੀ ਸਾਨੂੰ ਦਿੱਤਾ ਜਾਵੇ, ਸਾਡੀਆਂ ਮੰਗਾਂ ਮੰਨੀਆਂ ਜਾਣ। ਸਾਰੀ ਸੰਗਤ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਠ ਮਿੰਟ ਪਏ ਆ, ਲਾ ਦੇ ਲਾ ਦੇ।
ਇਹ ਅੱਠ ਮਿੰਟ ਸਾਡੇ ਹਜੇ ਪਏ ਆ। ਪ੍ਰਸ਼ਾਸਨ ਨੂੰ ਬੇਨਤੀ ਆ ਵੀ ਅੱਠਾਂ ਤੋਂ ਅਸੀਂ ਦਸ ਵੀ ਮਿੰਟ ਲੈ ਸਕਦੇ ਆ, ਕਿਉਂਕਿ ਆਹ ਸਪੀਕਰ ਜਿਹਾ ਇਹ ਜਿਹਾ ਚੱਲਦਾ ਹਿੱਲ ਜਾਂਦਾ, ਪੰਜ ਚਾਰ ਮਿੰਟਾਂ ਦਾ ਇਹਦੇ 'ਚ ਹੀ ਕੰਮ ਨਿਕਲ ਜਾਂਦਾ। ਤੇ ਸੰਗਤ ਨੂੰ ਬੇਨਤੀ ਆ, ਇੱਕ ਮੈਂ ਇੱਥੇ ਟੋਲ ਵਾਲੇ ਮੁੰਡੇ ਆਏ ਆ ਸਾਰੇ, ਪਰਸੋਂ ਸਾਡੇ ਮੁੰਡੇ ਨੂੰ ਰਿਸ਼ਤੇਦਾਰ ਨੂੰ ਟੋਲ ਤੇ ਰੋਕ ਲਿਆ। ਸਾਡੇ ਜਥੇਬੰਦੀ ਦਾ ਕੋਈ ਵੀ ਨਾ ਲਵੇ ਸਾਡੇ ਬੰਦੇ ਨੂੰ ਰੋਕਣਾ। ਤੇ ਪ੍ਰਸ਼ਾਸਨ ਨੂੰ ਬੇਨਤੀ ਆ, ਸਾਡੇ ਮੋਟਰਸਾਈਕਲ ਤੇ ਜਾਂ ਵਹੀਕਲ ਤੇ ਕੋਈ ਕਾਰਡ ਲੱਗਿਆ ਉਹ ਜਥੇਬੰਦੀ ਦਾ, ਸਾਡੇ ਬੰਦੇ ਨੂੰ ਰੋਕਣਾ ਨਹੀਂ। ਜੇ ਤੁਸੀਂ ਰੋਕ ਲਿਆ, ਅਗਲੀ ਕਾਰਵਾਈ ਫਿਰ ਕਿਸਾਨੀ ਜਥੇਬੰਦੀ ਕਰੂਗੀ। ਇਹ ਦੋ ਮੰਗਾਂ ਅਸੀਂ ਪ੍ਰਸ਼ਾਸਨ ਨੂੰ ਵੀ ਦੱਸਦੇ ਆ ਵੀ ਇਹ ਸਾਡੇ ਬੰਦਿਆਂ ਨੂੰ ਰੋਕ ਲੈਂਦੇ ਆ, ਮੁੜ ਕੇ ਕੋਈ ਖੇਤਾਂ 'ਚ ਹੁੰਦਾ, ਬਾਈ ਮੈਨੂੰ ਰੋਕ ਲਿਆ, ਮੈਨੂੰ ਛੁਡਾ ਛੁਡਾ ਕੇ ਬਾਈ ਉਹ ਚਿੱਟਾ ਵੇਚਦਾ ਜਾਂ ਅੱਤਵਾਦੀ ਆ, ਮੰਡੀ ਆਇਆ ਕੋਈ ਸੌਦਾ ਪੱਤਾ ਲੈਣ, ਯਾਰ ਤੁਸੀਂ ਉਹਨੂੰ ਰੋਕ ਲੈਂਦੇ ਆ।
ਚਲਾਨ ਨਹੀਂ ਕੱਟਣਾ ਖੋਸੇ ਵਾਲਿਆਂ ਦਾ ਕਿਸੇ ਦਾ।
ਖੋਸੇ ਵਾਲੇ ਦਾ ਜੇ ਚਲਾਨ ਕੱਟਿਆ ਬਖਸ਼ਣਾ ਅਸੀਂ ਹੈ ਨਹੀਂ। ਬਾਈ ਨੇਤੇ ਨੂੰ ਵੀ ਕਹਿ ਦਿੰਦੇ ਆ ਵੀ ਉੱਤੇ ਵੀ ਡੀਐਸਪੀ ਨੂੰ ਕਹਿ ਦੀ, ਆਪਾਂ ਇਹ ਜੇ ਡਰਨ ਵਾਲੇ ਦਾ ਹੈ ਹੀ ਨਹੀਂ ਅਸੀਂ। ਜਦੋਂ ਡਰ ਗਏ ਸੋ ਮਰ ਗਏ। ਡਰਨਾ ਨਹੀਂ, ਕਿਸੇ ਨੇ ਡਰਨਾ ਨਹੀਂ। ਖੋਸੇ ਜਥੇਬੰਦੀ ਦਾ ਸਟਿੱਕਰ ਇੱਕ ਵਹੀਕਲ ਤੇ ਲਾਓ ਤੇ ਸਾਥ ਵੀ ਦਿਓ, ਐ ਨਹੀਂ ਕੱਲਾ ਵੀ ਪੁਲਿਸ ਵਾਲਿਆਂ ਦਾ ਬਾਜੋ ਤੇ ਧਰਨੇ ਚ ਆਓ ਨਾ। ਦੋ ਚੀਜ਼ਾਂ ਨਾ ਕਰਿਆ ਕਰੋ ਬਾਈ ਬਣ ਕੇ ਯਾਰ। ਜਥੇਬੰਦੀ ਕੋਈ ਵੀ ਹੋਵੇ, ਚੱਲ ਮੇਨ ਆਪਾਂ ਖੋਸੇ ਜਥੇਬੰਦੀ ਚ ਤੁਰਦੇ, ਸਾਡਾ ਬੰਦਾ ਤਾਂ ਜਮਾਂ ਹੀ ਰੋਕਣਾ ਉਹਨਾਂ ਦਾ ਵੀ ਨਹੀਂ। ਚੱਲ ਚੱਲ ਉੱਨੀ ਇੱਕੀ ਕੋਈ ਕਾਗਜ਼ ਕੂਜ ਨਹੀਂ ਹੁੰਦੇ, ਉਹਦੇ ਨਾਲ ਰੋਕ ਲੈਂਦੀ ਆ ਪੁਲਿਸ, ਪਰ ਉਹ ਕੋਈ ਖਾੜਕੂ ਨਹੀਂ ਯਾਰ। ਉਹ ਕੋਈ ਮੰਡੀ ਆਇਆ ਕਾਲ ਚ ਲੀਟਰ ਸਪਰੇਅ ਲੈਣ, ਪਹਿਲਾਂ ਤਾਂ ਉਹਨੂੰ ਸੇਠ ਠੱਗ ਲੈਂਦਾ ਹੁੰਦਾ, ਦੋ ਸੌ ਦਾ ਹਜ਼ਾਰ ਚ ਲਾ ਲੈਂਦਾ, ਵਿਚਾਰਾ ਪਹਿਲਾਂ ਹੀ ਮਾਰਿਆ ਹੁੰਦਾ। ਤੇ ਜਾਂਦੇ ਜਾਂਦੇ ਪੁਲਿਸ ਵਾਲੇ ਕੰਮ ਕੱਢ ਦਿੰਦੇ ਆ, ਤਿੰਨ ਚੜੇ ਫਿਰਦੇ ਆ, ਤਿੰਨ ਨੂੰ ਅਸੀਂ ਬਾਰਡਰ ਟੱਪਦੇ ਆ, ਜਾਣਾ ਤਾਂ ਫਕਰ ਸਾਰਾ। ਜੇ ਕੋਈ ਬਾਰਡਰ ਵਾਲੀ ਸਥਿਤੀ ਹੋਵੇ ਨਾ, ਫਿਰ ਅਸੀਂ ਚੜ੍ਹਦੇ ਹੀ ਨਹੀਂ। ਬਾਰਡਰ ਦਾ ਸਰਕਾਰਾਂ ਨੇ ਬਣਾ ਛੱਡਿਆ ਖਨੌਰੀ ਤੇ, ਕੀ ਹਾਲ ਕਰ ਛੱਡਿਆ ਖਨੌਰੀ ਤੇ।
ਐਡੇ ਐਡੇ ਪੱਥਰ ਲਾਤੇ। ਪਹਿਲਾਂ ਉਹਨਾਂ ਦੇ ਟਰੈਕਟਰ ਲਈ ਫਿਰਦੇ, ਇਹਨਾਂ ਤੇ ਟੈਂਕ ਚੜਾਇਆ, ਬੰਬ ਲਈ ਫਿਰਦੇ ਆ। ਜਦੋਂ ਕਿਸਾਨ ਸੌ ਸੌ ਦਾ ਜਥਾ ਜਾਂਦਾ ਸੀ, ਉਦੋਂ ਕਿਹੜਾ ਪੱਥਰ ਖੋਲਤੇ ਯਾਰ? ਜੇ ਤੁਰ ਕੇ ਕਿਸਾਨ ਨਹੀਂ ਦਿੱਲੀ ਜਾ ਸਕਦੇ, ਸਾਡਾ ਰਾਈਟ ਆ ਧਰਨੇ ਤੇ ਬੈਠਣਾ, ਸਾਡਾ ਰਾਈਟ ਆ। ਅਸੀਂ ਹੱਕ ਲੈਣ ਜਾਂਦੇ ਸੀ, ਆਪਦੇ ਮੰਗੀਆਂ ਹੋਈਆਂ ਮੰਗਾਂ ਲੈਣ ਜਾਂਦੇ ਸੀ ਉੱਥੇ ਅਸੀਂ, ਤੇ ਉਦੋਂ ਜ਼ਿਆਦਾ ਕਿੱਲ ਲਾਤੇ ਮੋਟੇ ਕਰਕੇ, ਐਨੇ ਦਾ ਪਾਕਿਸਤਾਨ ਦੇ ਬਾਰਡਰ ਤੇ ਨਹੀਂ ਲੱਗੇ। ਇਹ ਮੋਦੀ ਸਰਕਾਰ ਆ ਜਿਹੜੀ ਮੋਦੀ, ਮੈਂ ਤਾਂ ਅਰਦਾਸ ਵੀ ਕਰਦਾ ਵੀ ਕਦੋਂ ਮਗਰੋਂ ਲਹੂਗੀ ਮੋਦੀ ਸਰਕਾਰ। ਜਿੰਨਾ ਮੋਦੀ ਸਰਕਾਰ ਨੇ ਕਿਸਾਨਾਂ ਦਾ, ਵਪਾਰੀਆਂ ਦਾ ਨਾਸ ਕੀਤਾ ਨਾ, ਐਡੇ ਐਡੇ ਮਾਲ ਖੁੱਲ ਗਏ। ਆਹ ਤੁਹਾਡੇ ਕੋਲੇ ਮਾਲ ਖੁੱਲ ਗਏ, ਦੁਕਾਨਾਂ ਛੋਟੀਆਂ ਛੋਟੀਆਂ ਦੁਕਾਨਾਂ ਖਤਮ ਹੋ ਜਾਣੀ। ਮੋਦੀ ਸਰਕਾਰ, ਪੰਜਾਬ ਸਰਕਾਰ, ਮੋਦੀ ਸਰਕਾਰ, ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ। ਪੰਜਾਬ ਸਰਕਾਰ, ਪੰਜਾਬ ਸਰਕਾਰ, ਮੋਦੀ ਸਰਕਾਰ, ਮੋਦੀ ਸਰਕਾਰ, ਮੋਦੀ ਸਰਕਾਰ। ਬਾਪੂ ਤੇਰੀ ਸੋਚ ਤੇ, ਡੱਲੇਵਾਲ ਤੇਰੀ ਸੋਚ ਤੇ, ਮੋਦੀ ਸਰਕਾਰ, ਮੋਦੀ ਸਰਕਾਰ, ਮੋਦੀ ਸਰਕਾਰ, ਮੋਦੀ ਸਰਕਾਰ। ਬਾਪੂ ਤੇਰੀ ਸੋਚ ਤੇ, ਡੱਲੇਵਾਲ ਤੇਰੀ ਸੋਚ ਤੇ, ਮੋਦੀ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਮੋਦੀ ਸਰਕਾਰ।